ਖੇਤੀਬਾੜੀ ਕਾਨੂੰਨਾਂ ਨੂੰ ਲੈ ਕੇ ਕਿਸਾਨਾਂ ਵੱਲੋਂ BJP ਦੇ ਨੇਤਾ ਤਰੁਣ ਚੁੱਗ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨਾਂ ਵੱਲੋਂ ਤਰੁਣ ਚੁੱਗ ਦੇ ਘਰ ਦਾ ਘਿਰਾਓ ਕੀਤਾ ਗਿਆ। ਕਿਸਾਨਾਂ ਨੇ ਕਿਹਾ ਹੈ ਕਿ ਤਕਰੀਬਨ 100 ਦਿਨਾਂ ਤੋਂ ਜੰਡਿਆਲਾ ਵਿੱਚ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ ਤੇ ਇਸੇ ਦੇ ਤਹਿਤ ਤਰੁਣ ਚੁੱਗ ਦੇ ਘਰ ਦੇ ਬਾਹਰ ਹੁਣ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਇਹ ਪ੍ਰਦਰਸ਼ਨ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ। ਇਸ ਮੌਕੇ ਪੁਲਿਸ ਨੇ ਪੁਖਤਾ ਪ੍ਰਬੰਧ ਕੀਤੇ ਸਨ।
ਅੱਜ ਦੀ ਤਰੁਣ ਚੁੱਗ ਦੇ ਕੋਠੀ ਦੇ ਬਾਹਰ ਮੂਹਰੇ ਧਰਨਾ ਲੱਗਾ ਵਾ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਵੱਲੋਂ ਜੋ ਰੇਲ ਰੋਕੋ ਪ੍ਰੋਗਰਾਮ ਸੀਗਾ, ਉਹਦਾ 100ਵਾਂ ਦਿਨ ਆ, 100 ਦਿਨ ਪੂਰੇ ਹੋ ਗਏ ਆ। ਉਹ ਜਿਹੜਾ ਪ੍ਰੋਗਰਾਮ ਆ ਜੰਡਿਆਲਾ ਗੁਰੂ ਚੱਲ ਰਿਹਾ ਵਾ ਗਹਿਰੀ ਮੰਡੀ ਰੇਲਵੇ ਸਟੇਸ਼ਨ ਦੇ ਉੱਤੇ, ਜਿੱਥੇ 100 ਦਿਨ ਅਸੀਂ ਪੂਰੇ ਕੀਤੇ ਆ। ਪੂਰਾ ਦੇਸ਼ ਨਵੇਂ ਸਾਲ ਦੀ ਖੁਸ਼ੀ ਮਨਾ ਰਿਹਾ ਵਾ, ਉੱਥੇ ਅਸੀਂ BJP ਦੇ ਵੱਡੇ ਲੀਡਰਾਂ ਦੇ ਘਰਾਂ ਦੇ ਬਾਹਰ ਨੱਪ ਕੇ ਬੈਠੇ ਆ। ਨਾਲ ਜਥੇਬੰਦੀ ਦੇ ਕੀਤੇ ਪ੍ਰੋਗਰਾਮ ਦੇ ਅਨੁਸਾਰ ਤਰੁਣ ਚੁੱਗ ਦੀ ਕੋਠੀ ਦਾ ਘਿਰਾਓ ਕੀਤਾ, ਨਾਲ ਜੋ ਟ੍ਰੀਮ ਮਾਲ ਆ ਉਹਦਾ ਵੀ ਜਿਹੜਾ ਜੀ ਆਪਣੇ ਧਰਨਾ ਵਾ ਚੱਲ ਰਿਹਾ ਵਾ ਤੇ ਉਸੇ ਕੜੀ ਦੇ ਤਹਿਤ ਜੀ ਇੱਥੇ ਧਰਨਾ ਲਾ ਕੇ ਬੈਠੇ। ਇਹ ਜੀ ਜੋ ਪ੍ਰੋਗਰਾਮ ਹੈ 4 ਵਜੇ ਤੱਕ ਸ਼ਾਂਤਮਈ ਪ੍ਰੋਗਰਾਮ ਜਿਹੜਾ ਕਰਕੇ ਵਾਪਸ ਜਾਣਾ ਵਾ ਤੇ ਇਹੋ ਜਿਹੇ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਔਰ modi ਸਰਕਾਰ ਨੇ ਸੁਨੇਹਾ ਦੇ ਦਿੱਤਾ ਵਾ ਕਿ ਜਿਹੜੇ ਕਾਲੇ ਕਾਨੂੰਨ ਵਾਪਸ ਲਓ ਤੇ ਆਹ ਨਵੇਂ ਸਾਲ ਦਾ ਆਗਾਜ਼ ਧਰਨਿਆਂ ਮੁਜ਼ਾਹਰਿਆਂ ਨੇ ਕੀਤਾ ਵਾ। ਇਹ ਜਿਹੜੇ ਆ ਜੀ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਤੋਂ ਤਿੱਖੇ ਪ੍ਰੋਗਰਾਮ ਆਉਣਗੇ ਤੇ ਓਨਾ ਚਿਰ ਤੱਕ ਇਹ ਲਗਾਤਾਰ ਲੜਦੇ ਰਵਾਂਗੇ ਜਿੰਨਾ modi ਸਰਕਾਰ ਪਛਾਣ ਨਹੀਂ ਜਾਂਦੀ। ਕੇਂਦਰ ਕਹਿ ਰਹੇ ਸਾਡੇ ਕਾਨੂੰਨ ਬੜੀ ਵਧੀਆ ਵਾ, ਜੋ ਬਾਡੀ ਲੈਂਗੁਏਜ ਆ modi ਸਰਕਾਰ ਦੇ ਮੰਤਰੀਆਂ ਦੀ, ਪ੍ਰਧਾਨ ਮੰਤਰੀ ਜੀ Narendra Modi ਸਵੈਮ ਕਹਿੰਦੇ ਆ ਇਹ ਕਾਨੂੰਨ ਬਹੁਤ ਵਧੀਆ ਵਾ, ਹਾਂ ਸੋਧਾਂ ਹੀ ਕਰ ਦਿੰਦੇ ਆ। ਅਸੀਂ ਕਹਿੰਦੇ ਸੋਧਾਂ ਸਾਧਾਂ ਸਾਨੂੰ ਮਨਜ਼ੂਰ ਨਹੀਂ ਆ, ਇਹ ਸਮੁੱਚੇ ਕਾਨੂੰਨ ਜਿਹੜੇ ਵਾਪਸ ਲਓ ਤੇ ਗੱਲਬਾਤ ਕਰਨ ਦੇ ਵਾਸਤੇ ਗੱਲਬਾਤ ਨਾ ਕੀਤੀ ਜਾਵੇ, ਸਰਕਾਰ ਸੰਜੀਦਾ ਹੋਵੇ ਤੇ ਜੋ ਦਿੱਤਾ ਹੋਇਆ ਏਜੰਡਾ ਵਾ ਉਹਦੇ ਉੱਤੇ ਗੱਲਬਾਤ ਹੋਵੇ, ਇਹ ਤਿੰਨੇ ਕਾਨੂੰਨ ਵਾਪਸ ਹੋਣ, ਉਹਦੀ ਪ੍ਰਕਿਰਿਆ ਕਿਵੇਂ ਸਰਕਾਰ ਉਹ ਤੈਅ ਕਰੇ ਤੇ MSP ਨੂੰ ਲੀਗਲਾਈਜ਼ ਕੀਤਾ ਜਾਵੇ, ਇਹ ਏਜੰਡੇ ਤੇ ਹੋਵੇ ਤਾਂ ਅਸੀਂ ਕਹਿ ਸਕਦੇ ਵਾਕਿਆ ਹੀ modi ਸਰਕਾਰ ਸਿੰਸੀਅਰ ਆ ਤੇ ਗੱਲਬਾਤ ਵਿੱਚ ਕੁਝ ਨਿਕਲੂਗਾ। ਸਾਨੂੰ ਨਹੀਂ ਲੱਗਦਾ ਗੱਲਬਾਤ ਵਿੱਚੋਂ 4 ਤਰੀਕ ਨੂੰ ਕੁਝ ਨਿਕਲਣ ਵਾਲਾ ਵਾ। ਇਹ ਜਿਹੜਾ ਨਿਕਲਣਾ ਸੰਘਰਸ਼ ਨੂੰ ਤਿੱਖਾ ਕਰਕੇ ਆਪਣੇ ਲੰਮਕਵੇਂ ਘੋਲ ਜਿਹੜੇ ਆ ਉਹ ਵੀ ਜਿਹੜੇ ਆ ਜੀ ਜਿੱਤ ਵੱਲ ਵਧਣਗੇ। modi ਦਾ ਸਿਆਸੀ ਨੁਕਸਾਨ ਜਦੋਂ ਹੋਣਾ ਵਾ ਉਦੋਂ ਜੀ modi ਨੂੰ ਪਿਛਾਂਹ ਮੁੜਨਾ ਪੈਣਾ ਵਾ। ਉਹਦਾ modi ਨੂੰ ਪਿਛਾਂਹ ਹਟਣ ਦੇ ਵਾਸਤੇ ਫਿਰ ਅੰਬਾਨੀ ਅਡਾਨੀ ਨਹੀਂ ਦੇਖਣੇ, ਜਦੋਂ ਸਿਆਸੀ ਜਨਤਕ ਆਧਾਰ ਖਿਸਕਿਆ ਫਿਰ ਲਾ ਲਓ ਜੀ modi ਨੂੰ ਪਿਛਾਂਹ ਮੁੜਨਾ ਪਊਗਾ। ਧੰਨਵਾਦ।